ਵੇ ਕੁੰਡੀਆਂ ਪਾ ਮੁੰਡਿਆ ਸ਼ਮ ਸ਼ਮ ਤਪੇ ਤੰਦੂਰ ਕੁੰਡੀਆਂ ਪਾ ਮੁੰਡਿਆ ਸ਼ਮ ਸ਼ਮ ਤਪੇ ਤੰਦੂਰ ਵੇ ਪੇੜੇ ਕਰ ਮੁੰਡਿਆ ਪਰ ਪਰ ਲਾਵਾ ਪੂਰ ਵੇ ਪੇੜੇ ਕਰ ਮੁੰਡਿਆ ਪਰ ਪਰ ਲਾਵਾ ਪੂਰ ਵੇ ਰੋਟੀ ਖਾ ਮੁੰਡਿਆ ਹਰੀਆਂ ਮਿਰਚਾਂ ਨਾਲ ਰੋਟੀ ਖਾ ਮੁੰਡਿਆ ਹਰੀਆਂ ਮਿਰਚਾਂ ਨਾਲ ਵੇ ਹਰੀਆਂ ਮਿਰਚਾਂ ਨੇ ਦਿੱਤਾ ਕਾਲ ਜਾਸਾੜ ਹਰੀਆਂ ਮਿਰਚਾਂ ਨੇ ਦਿੱਤਾ ਕਾਲ ਜਾਸਾੜ ਵੇ ਖੂ ਵਿੱਚ ਡੁੱਬ ਮਰਵੇ ਹੋ ਜਾ ਉਠੰਡਾ ਠਾਰ ਖੂ ਵਿੱਚ ਡੁੱਬ ਮਰਵੇ ਹੋ ਜਾ ਉਠੰਡਾ ਠਾਰ ਨੀਕੂ ਵਿੱਚ ਕਿਉਂ ਡੁੱਬੀਏ ਵਸਨਾ ਸ਼ਰੀਕੇ ਨਾਲ ਨੀਕੂ ਵਿੱਚ ਕਿਉਂ ਡੁੱਬੀਏ ਵਸਨਾ ਸ਼ਰੀਕੇ ਨਾਲ ਨੀਕੂ ਵਿੱਚ ਕਿਉਂ ਡੁੱਬੀਏ ਵਸਨਾ ਸ਼ਰੀਕੇ ਨਾਲ